ਜਿੱਤਣ ਤੋਂ ਬਾਅਦ ਅਗਲੇ ਪੰਜ ਸਾਲਾਂ ਬਾਅਦ ਵੀ ਜੇ ਮੈਨੂੰ ਵੋਟਾਂ ਮੰਗਣੀਆਂ ਪਈਆਂ, ਫਿਰ ਲੱਖ ਲਾਹਨਤ ਆ ਯਾਰ ਮੇਰੀ ਲੀਡਰੀ ਤੇ ਮੇਰੀ ਐਮਐਲਏ ਤੇ। ਫਿਰ ਜੇ ਫਿਰ ਵੀ ਮਿੰਨਤਾਂ ਕਰਨੀਆਂ ਪਈਆਂ, ਤੁਸੀਂ ਆਪ ਹੀ ਪਾਇਆ ਕਰੋਗੇ, ਆਪ ਹੀ ਪਾਇਆ ਕਰੋਗੇ। ਤੁਸੀਂ ਮੈਨੂੰ ਕਿਹਾ ਕਰੋਗੇ ਕਿ ਕਾਗਜ਼ ਭਰ ਕੇ ਵਗ ਜਾ, ਹੋਰ ਇਲਾਕਿਆਂ ਨੂੰ ਜਿਤਾ ਲਓ, ਐ ਤਾਂ ਇੱਥੇ ਤਾਂ ਹੁਣ ਅਸੀਂ ਕੋਈ ਹੋਰ ਹੋਰ ਦਰਖਤ ਉੱਗਣ ਨਹੀਂ ਦਿੰਦੇ, ਸਾਡੇ ਕੋਲੇ ਸੱਚ ਦਾ ਬੂਟਾ ਲੱਗ ਗਿਆ। ਇਹ ਬੇਨਤੀਆਂ ਕਰਨ ਆਇਆ। babbu maan ਆਪਣੇ ਅੰਦਾਜ਼ ਦੇ ਵਿੱਚ ਤੁਹਾਨੂੰ ਇਹ ਇਹ ਵੀ ਅੱਜ ਪੈਸੇ ਕਮਾ ਕੇ ਆਪਣੇ ਘਰੇ ਜਾ ਸਕਦੇ ਸੀ, ਪਰ ਵੀਰੋ ਬੈਂਕਾਂ 'ਚ ਖਾਤੇ ਜਿਹੜੇ ਖੁਲਾਉਂਦੇ ਨੇ ਉਹ ਨਹੀਂ ਜ਼ਿਆਦਾ ਦੇਰ ਯਾਦ ਰਹਿੰਦੇ, ਜਿਨ੍ਹਾਂ ਦੇ ਦਿਲਾਂ 'ਚ ਖਾਤੇ ਖੁੱਲ ਜਾਂਦੇ ਨੇ ਨਾ, ਉਹ ਖਜ਼ਾਨੇ ਭਰਪੂਰ ਰਹਿੰਦੇ ਨੇ। ਸੋ ਵੀਰੋ ਆ ਲੋ, babbu maan ਤੁਹਾਡੇ ਨਾਲ ਗੱਲ ਕਰਨ ਲਈ ਆ ਰਹੇ ਨੇ।
ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਘਰ 'ਚ ਕੰਪਿਊਟਰ ਆ ਗਿਆ, ਬੱਚੇ ਪੜ੍ਹ ਲਿਖ ਗਏ, ਪਰ ਬੇਰੁਜ਼ਗਾਰੀ ਬਹੁਤ ਹੈ। ਮੈਂ ਕੋਈ ਪਾਰਟੀ ਨਾਲ ਸੰਬੰਧਿਤ ਨਹੀਂ, ਨਾ ਮੇਰੀ ਕੋਈ ਪਾਰਟੀ ਹੈ। ਭਗਵੰਤ ਆਪਣਾ ਯਾਰ ਹੈ, ਜੇ ਭਗਵੰਤ ਖੂਹ 'ਚ ਛਾਲ ਮਾਰੂਗਾ ਆਪਾਂ ਨਾਲ ਮਾਰ ਦੇਣੀ, ਗੱਲ ਖਤਮ। ਜੇ ਯਾਰੀ ਹੈ ਫਿਰ ਮੋਛੇ ਵਰਗੀ ਹੋਣੀ ਚਾਹੀਦੀ ਹੈ ਵਿੱਚ ਵਿਚਾਰੇ। ਲਾਈਨ ਕੱਢ ਕੇ ਤੁਰੋ, ਜੇ ਭਗਵੰਤ ਨੂੰ ਵੋਟ ਪਾਉਣੀ ਤਾਂ ਹੱਥ ਖੜੇ ਕਰ ਦਿਓ, ਨਹੀਂ ਤਾਂ ਨਾ ਕਰਿਓ, ਹੈ ਨਾ। ਇਸ ਹਲਕੇ 'ਚ ਜੇ ਭਗਵੰਤ ਜਿੱਤ ਗਿਆ ਤਾਂ ਮੈਂ ਤੁਹਾਡੇ ਨਾਲ ਇੰਨਾ ਕੁ ਵਾਅਦਾ ਕਰ ਸਕਦਾ, ਬਹੁਤੇ ਤਾਂ ਮੈਨੂੰ ਆਉਂਦੇ ਨਹੀਂ ਲਾਰੇ ਲੱਪੇ ਜੋ, ਨਾ ਮੈਨੂੰ ਇਹ ਭਾਸ਼ਾ ਆਉਂਦੀ ਹੈ ਵੀ bhagwant maan ਕਦੇ ਹੂਟਰ ਵਾਲੀ ਗੱਡੀ 'ਚ ਨਹੀਂ ਇਸ ਇਲਾਕੇ 'ਚ ਲੰਘੂਗਾ। ਜਿੱਦਣ ਇਹਦੀ ਗੱਡੀ ਤੇ ਲਾਲ ਬੱਤੀ ਲੱਗ ਗਈ, ਉਦਣ ਇਹ ਸਾਡਾ ਦੋਸਤ ਨਹੀਂ, ਅਸੀਂ ਕਾਟੀ ਮਾਰ ਦਾਂਗੇ। ਇਹ ਤੁਹਾਡੇ ਵਾਂਗੂ ਤੁਰੂਗਾ ਇਹਨੇ ਸੜਕਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਨਾਰੇ ਇਨਕਲਾਬ ਜਿੰਦਾਬਾਦ ਦੇ ਲਾ ਦਿਓ ਤਾਂ ਕਿ ਉਧਰ ਪਤਾ ਲੱਗ ਜੇ, ਉਧਰ ਪਤਾ ਲੱਗ ਜੇ ਕਿ ਆਹ ਕੀ ਹੋ ਗਿਆ, ਆਹ ਲਹਿਰੇ 'ਚ ਕੀ ਹੋ ਗਿਆ। ਸੋਚਿਆ ਵੀ ਨਹੀਂ ਸੀ ਬੀਬੀ ਨੇ ਵੀ ਐਂ ਹੋ ਜੂ, ਕਿਉਂਕਿ ਉਧਰੋਂ ਤਾਂ ਆਪ ਹੀ ਲੈ ਕੇ ਆਉਂਦੀ ਹੈ, ਉਦੋਂ ਤਾਂ ਆਪ ਹੀ ਲੈ ਕੇ ਆਉਂਦੇ ਦੂਜੇ ਉਮੀਦਵਾਰ ਨੂੰ ਤਾਂ। ਹੁਣ ਤਾਂ ਐਸੀ ਹੈਲੀਕਾਪਟਰ ਲੈ ਲਿਆ ਸੋਨੀਆ ਗਾਂਧੀ ਤੋਂ ਕਿ ਬਸ ਮੈਂ ਸਾਰੇ ਪੰਜਾਬ ਜਾਊਂਗੀ, ਆਪਦੇ ਜਵਾਈ ਨੂੰ ਵੀ ਜਿਤਾ ਲੂੰਗੀ, ਇੱਧਰ ਤਾਂ ਮੈਨੂੰ ਪਤਾ ਹੀ ਹੈ, ਵੋਟਾਂ ਮੰਗਣ ਦੀ ਵੀ ਲੋੜ ਨਹੀਂ। ਪਰ ਉਹਨੂੰ ਇਹ ਨਹੀਂ ਪਤਾ ਸੀ ਸਤੌਜ ਵਾਲਾ ਕਮਲਾ ਵੀ ਰਹਿੰਦਾ ਹਜੇ। ਮੇਰੇ ਵੀਰੋ, ਸਤੌਜ ਵਾਲੇ, ਆਪਾਂ ਲੇਲਾਂ ਵਾਲੇ, ਪਟਾਲਾਂ ਵਾਲੇ, ਆਪਾਂ ਸਾਰੇ ਇਕੱਠੇ ਹੋ ਜਾਈਏ। ਇਨਕਲਾਬ, ਇਨਕਲਾਬ! ਬਹੁਤ ਬਹੁਤ ਮਿਹਰਬਾਨੀ, ਇੰਨੀ ਕੁ ਹਾਜ਼ਰੀ ਕਬੂਲ ਕਰ ਲਿਓ ਬੇਬੇ। ਐਤਕੀ ਨਾ ਕਿਤੇ ਪੰਜੇ ਤੱਕੜੀਆਂ ਚ ਫਸ ਜੇ, ਪਤੰਗ ਲਾ ਦਿਓ। ਕਾਨੂੰ ਛੇੜੇ ਛੇੜਦੀ ਆ ਪੁੱਤਾ ਜੀਤੋ ਪੂਰਾ ਵਾਹਿਗੁਰੂ ਵਾਹਿਗੁਰੂ। ਇੱਥੇ ਰਿਹਾ ਕਰਾਂਗੇ ਪਿੰਡਾਂ 'ਚ।